ਲਗਾਤਾਰ Punjab Congress ਦੇ ਉਮੀਦਵਾਰਾਂ ਨੂੰ ਲੈ ਕੇ ਹਾਈ ਕਮਾਂਡ ਪੂਰੀ ਭੰਬਲ ਭੂਸੇ ਦੇ ਵਿੱਚ ਫਸ ਚੁੱਕੀ ਹੈ। ਦੱਸ ਦਈਏ ਕਿ ਰਾਹੁਲ ਗਾਂਧੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਉਮੀਦਵਾਰਾਂ ਦਾ ਜਿਹੜਾ ਫੈਸਲਾ ਅੱਧ ਵਿਚਾਲੇ ਜਿਹੜਾ ਰੋਕਿਆ ਗਿਆ ਹੈ, ਜਿਸ ਨੂੰ ਲੈ ਕੇ ਹੁਣ ਇਹ ਚਰਚਾ ਛਿੜ ਪਈ ਹੈ ਕਿ ਹੁਣ ਇਹਦੇ ਪਿੱਛੇ ਪ੍ਰਤਾਪ ਸਿੰਘ ਬਾਜਵਾ ਹੋਰੀ, ਜਿਹੜੇ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੇ ਵੱਲੋਂ ਕੁਝ ਸੀਟਾਂ ਨੂੰ ਲੈ ਕੇ ਜਿਹੜੀ ਲਿਸਟ ਸੀ, ਜਿਹੜੀ ਸੂਚੀ ਜਾਰੀ ਕਰਨੀ ਸੀ, ਉਸ ਨੂੰ ਅੱਧ ਵਿਚਕਾਰ ਰੋਕ ਦਿੱਤਾ ਹੈ, ਜਿਸ ਨੂੰ ਲੈ ਕੇ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਵਕਤ Punjab Congress ਦੇ ਵਿੱਚ ਸਭ ਤੋਂ ਵੱਡਾ ਕੱਦ ਪ੍ਰਤਾਪ ਸਿੰਘ ਬਾਜਵਾ ਦਾ ਹੈ। partap bajwa ਦੇ ਅਨੁਸਾਰ ਹੀ ਪੰਜਾਬ ਦੀਆਂ ਜਿਹੜੀਆਂ ਲੋਕ ਸਭਾ ਸੀਟਾਂ ਨੇ, ਉਹਨਾਂ ਦੀ ਵੰਡ ਕੀਤੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਇਹ ਵੀ ਛਿੜੀਆਂ ਸਨ ਕਿ ਬਠਿੰਡਾ ਤੋਂ ਜੀਤ ਮਹਿੰਦਰ ਸਿੰਘ ਜਿਹੜੇ ਉੱਥੋਂ ਉਮੀਦਵਾਰ ਨੇ congress ਦੇ, ਉਹਨਾਂ ਨੂੰ ਟਿਕਟ ਦਿਵਾਉਣ ਦੇ ਵਿੱਚ ਵੀ ਸਭ ਤੋਂ ਵੱਡੀ ਭੂਮਿਕਾ partap bajwa ਹੋਰਾਂ ਦੇ ਵੱਲੋਂ ਨਿਭਾਈ ਗਈ ਹੈ। ਕਿਹਾ ਗਿਆ ਕਿ raja warring ਹੋਰਾਂ ਦੀ ਟਿਕਟ ਇਸ ਕਾਰਨ ਕਰਕੇ ਕੱਟੀ ਗਈ ਹੈ ਕਿ ਉੱਥੋਂ ਜੀਤ ਮਹਿੰਦਰ ਸਿੰਘ ਸਿੱਧੂ ਹੋਰਾਂ ਦੀ ਜਿਹੜੀ ਹਮਾਇਤ ਹੈ, ਉਹ partap bajwa ਕਰ ਰਹੇ ਸਨ। ਹੁਣ ਜਿਹੜੀ ਬੀਤੇ ਦਿਨ ਲਿਸਟ ਜਾਰੀ ਹੋਣੀ ਸੀ, ਕਿਹਾ ਜਾ ਰਿਹਾ ਸੀ ਕਿ ਉਹਦੇ ਵਿੱਚ 3-4 ਉਮੀਦਵਾਰਾਂ ਦਾ ਨਾਮ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਜਿਹੜੀਆਂ 4 ਪੰਜਾਬ ਦੀਆਂ ਲੋਕ ਸਭਾ ਸੀਟਾਂ ਨੇ, ਉਹਨਾਂ ਦਾ ਐਲਾਨ ਦੂਜੀ ਸੂਚੀ ਦੇ ਵਿੱਚ ਕਰਨਾ ਸੀ, ਪਰ ਉਹ ਸੂਚੀ ਰੋਕ ਦਿੱਤੀ ਗਈ ਹੈ। ਪਰ ਉਹਨਾਂ ਦੇ ਵਿੱਚੋਂ ਸਿਰਫ 2 ਉਮੀਦਵਾਰਾਂ ਦਾ ਹੀ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਫਰੀਦਕੋਟ ਤੇ ਦੂਜੀ ਹੁਸ਼ਿਆਰਪੁਰ ਸੀਟ ਦੇ ਉੱਤੇ ਜਿਹੜਾ ਉਹ ਐਲਾਨ ਹੈ ਉਹ ਕਰ ਦਿੱਤਾ ਗਿਆ। ਹੁਣ ਇਹੀ ਗੱਲ ਕਹੀ ਜਾ ਰਹੀ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਟਿਕਟ ਨੂੰ ਲੈ ਕੇ ਵੱਡਾ ਜਿਹੜਾ ਵਿਵਾਦ ਕਹਿ ਲਈਏ ਜਾਂ ਫਿਰ congress ਦੇ ਅੰਦਰ ਖਿੱਚੋਤਾਣ ਚੱਲ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਦੀ ਸਹਿਮਤੀ ਨਹੀਂ ਬਣ ਰਹੀ ਹੈ। ਫਿਲਹਾਲ ਗੱਲ ਇਹ ਵੀ ਕਹੀ ਜਾ ਰਹੀ ਹੈ ਕਿ ਅੱਜ ਸ਼ਾਮ ਤੱਕ ਜਾਂ ਦੇਰ ਰਾਤ ਤੱਕ ਜਿਹੜੀ ਇਹਨਾਂ ਦੀ ਤੀਜੀ ਲਿਸਟ ਹੈ ਉਹ ਜਾਰੀ ਹੋ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੌਰਾਨ ਟਿਕਟਾਂ ਦੀ ਵੰਡ ਲਈ ਭਾਵੇਂ ਹੀ congress ਵੱਲੋਂ ਸਕਰੀਨਿੰਗ ਐਂਡ ਇਲੈਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ ਹੈ, ਪਰ ਅਸਲੀਅਤ ਇਹ ਹੈ ਕਿ ਪਰਦੇ ਦੇ ਪਿੱਛੇ ਰਾਹੁਲ ਗਾਂਧੀ ਹੀ ਫੈਸਲੇ ਲੈ ਰਹੇ ਨੇ, ਜਿਹਦਾ ਸਬੂਤ ਐਤਵਾਰ ਨੂੰ ਦੇਖਣ ਨੂੰ ਮਿਲਿਆ, ਜਦ ਸੋਨੀਆ ਗਾਂਧੀ ਅਤੇ ਮੱਲਿਕਾ ਅਰਜੁਨ ਖੜਗੇ ਦੀ ਅਗਵਾਈ ਵਿੱਚ ਸੈਂਟਰਲ ਇਲੈਕਸ਼ਨ ਕਮੇਟੀ ਦੀ ਬੈਠਕ ਹੋਣ ਤੋਂ ਬਾਅਦ ਵੀ ਪੰਜਾਬ ਦੇ ਬਾਕੀ ਉਮੀਦਵਾਰਾਂ ਨੂੰ ਲੈ ਕੇ ਐਲਾਨ ਨਹੀਂ ਹੋ ਸਕਿਆ। ਇਸ ਮੀਟਿੰਗ ਦੌਰਾਨ Punjab Congress ਇੰਚਾਰਜ ਦਵਿੰਦਰ ਯਾਦਵ ਦੇ ਨਾਲ ਪ੍ਰਦੇਸ਼ ਪ੍ਰਧਾਨ raja warring, ਵਿਰੋਧੀ ਧਿਰ ਦੇ ਨੇਤਾ partap bajwa ਵੀ ਮੌਜੂਦ ਸਨ, ਜਿਨ੍ਹਾਂ ਵੱਲੋਂ ਹਾਈ ਕਮਾਂਡ ਦੇ ਸਾਹਮਣੇ ਦਾਅਵੇਦਾਰਾਂ ਤੋਂ ਇਲਾਵਾ ਉਮੀਦਵਾਰ ਬਣਾਉਣ ਲਈ ਹੋਰ ਮਜ਼ਬੂਤ ਚਿਹਰੇ ਨੂੰ ਲੈ ਕੇ ਰਿਪੋਰਟ ਪੇਸ਼ ਕੀਤੀ ਗਈ, ਪਰ ਇਸ ਸਬੰਧ 'ਚ ਫੈਸਲਾ ਨਹੀਂ ਹੋ ਸਕਿਆ। ਸੂਤਰਾਂ ਅਨੁਸਾਰ ਇਹ ਮੀਟਿੰਗ ਵਿਚਕਾਰ ਹੀ ਖਤਮ ਹੋ ਗਈ, ਕਿਉਂਕਿ ਰਾਹੁਲ ਗਾਂਧੀ ਨੇ ਖੁਦ ਉਮੀਦਵਾਰਾਂ ਦੇ ਨਾਂ ਫਾਈਨਲ ਕਰਨ ਦੀ ਗੱਲ ਕਹੀ ਹੈ। ਇਸ ਦੇ ਲਈ ਉਹਨਾਂ ਦੀ ਸਿਹਤ 'ਚ ਸੁਧਾਰ ਹੋਣ ਤੱਕ ਇੰਤਜ਼ਾਰ ਕਰਨਾ ਪੈ ਸਕਦਾ ਹੈ। ਇਹ ਚਰਚਾਵਾਂ ਵੀ ਚੱਲ ਰਹੀਆਂ ਨੇ।
ਹੁਣ ਇਹ ਘਟਨਾਕ੍ਰਮ ਤੋਂ ਇਹ ਸਾਫ਼ ਹੋ ਗਿਆ ਕਿ ਰਾਹੁਲ ਗਾਂਧੀ ਅਤੇ ਵਿਰੋਧੀ ਧਿਰ ਦੇ ਦੋਸ਼ਾਂ ਤੋਂ ਬਚਣ ਲਈ ਕਾਂਗਰਸ ਦੀ ਪ੍ਰਧਾਨਗੀ ਛੱਡੀ ਗਈ ਸੀ, ਜਦਕਿ ਪਰਦੇ ਦੇ ਪਿੱਛੇ ਉਹੀ ਫੈਸਲਾ ਲੈ ਰਹੇ ਨੇ। ਉੱਥੇ ਹੀ ਇਸ ਬਾਰੇ ਵਿਰੋਧੀ ਧਿਰ ਦੇ ਨੇਤਾ partap bajwa ਨੇ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਪੰਜਾਬ 'ਚ ਟਿਕਟਾਂ ਦੀ ਵੰਡ ਨੂੰ ਲੈ ਕੇ ਕਾਂਗਰਸ ਦੀ ਪ੍ਰਕਿਰਿਆ ਵਧੀਆ ਤਰੀਕੇ ਨਾਲ ਕਹਿੰਦੇ ਚੱਲ ਰਹੀ ਹੈ। ਬਾਕੀ ਰਹਿੰਦੇ ਉਮੀਦਵਾਰਾਂ ਨੂੰ ਲੈ ਕੇ ਸੈਂਟਰਲ ਇਲੈਕਸ਼ਨ ਕਮੇਟੀ ਦੇ ਦੌਰਾਨ ਚਰਚਾ ਲਗਭਗ ਮੁਕੰਮਲ ਹੋ ਚੁੱਕੀ ਹੈ, ਜਿਸ ਦੇ ਆਧਾਰ ਤੇ ਚੰਦ ਦਿਨਾਂ ਦੇ ਅੰਦਰ ਪੰਜਾਬ ਦੇ ਕਾਂਗਰਸ ਦੇ ਸਾਰੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਵੇਗਾ। ਪਰ ਹੁਣ ਸਵਾਲ ਇਹੀ ਉੱਠਦਾ ਕਿ ਹੁਣ ਆਖਰਕਾਰ ਹਰ ਵਾਰ ਦੀ ਤਰ੍ਹਾਂ congress ਪਾਰਟੀ ਦੇ ਵਿੱਚ ਉਮੀਦਵਾਰਾਂ ਨੂੰ ਲੈ ਕੇ ਜਿਹੜੀ ਖਿੱਚੋਤਾਣ ਹੁੰਦੀ ਹੈ, ਉਹਦੇ ਵਿੱਚ ਦੇਰੀ ਦੇ ਕਾਰਨ ਨੁਕਸਾਨ ਵੀ ਕਿਤੇ ਨਾ ਕਿਤੇ ਜਿਹੜਾ ਪਾਰਟੀ ਦਾ ਹੁੰਦਾ ਹੈ। ਭਾਵੇਂ ਇਸ ਵਾਰ ਪੰਜਾਬ ਦੇ ਵਿੱਚ ਚੋਣਾਂ ਹੋਣ ਦੇ ਵਿੱਚ ਸਮਾਂ ਜ਼ਿਆਦਾ ਪਿਆ, ਮਹੀਨੇ ਤੋਂ ਉੱਪਰ ਦਾ ਸਮਾਂ ਪਿਆ, ਫਿਲਹਾਲ ਜਦੋਂ ਸਮਾਂ ਘੱਟ ਹੋਵੇ ਤਾਂ ਵੀ ਉਮੀਦਵਾਰਾਂ ਨੂੰ ਲੈ ਕੇ ਕਾਂਗਰਸ ਦੇ ਵਿੱਚ ਇਹੀ ਭੰਬਲ ਭੂਸਾ ਬਣਿਆ ਰਹਿੰਦਾ ਏ। ਪਰ ਮੁਹੰਮਦ ਸਦੀਕ ਦੀ ਟਿਕਟ ਕੱਟਣ ਦਾ ਜਿਹੜਾ ਕਾਰਨ ਇਹ ਵੀ ਮੰਨਿਆ ਜਾ ਰਿਹਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਧੜੇ ਦੇ ਨਾਲ ਜਿਹੜੇ ਮੁਹੰਮਦ ਸਦੀਕ ਸਨ ਉਹ ਬੜੇ ਨਜ਼ਦੀਕ ਮੰਨੇ ਜਾਂਦੇ ਸਨ, ਇਸ ਦੇ ਕਰਕੇ ਉਹਨਾਂ ਦੀ ਟਿਕਟ ਕੱਟੀ ਜਾ ਜਿਹੜੀ ਗਈ ਹੈ, ਜਾਂ ਫਿਰ ਉਹਨਾਂ ਦੀ ਉਮਰ ਵੀ ਤਕਰੀਬਨ 84 ਸਾਲ ਦੇ ਲਗਭਗ ਹੋ ਚੁੱਕੀ ਹੈ, ਜਾਂ ਫਿਰ ਇਹਦੇ ਕਾਰਨ ਕਰਕੇ ਉਹਨਾਂ ਦੀ ਟਿਕਟ ਕੱਟੀ ਗਈ ਹੈ। ਜਿਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਜਿਹੜੇ ਕਾਂਗਰਸ ਦੇ ਮੌਜੂਦਾ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਹਾਈ ਕਮਾਂਡ ਦੇ ਨਾਲ ਗੱਲਬਾਤ ਵੀ ਕੀਤੀ ਸੀ। ਮੁਹੰਮਦ ਸਦੀਕ ਹੋਰਾਂ ਨੇ ਬਾਹਰ ਆ ਕੇ ਬੜੀ ਬੇਬਾਕੀ ਦੇ ਨਾਲ ਗੱਲ ਕਹੀ ਸੀ ਕਿ ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਮੌਜੂਦਾ ਲੋਕ ਸਭਾ ਮੈਂਬਰ ਨੇ ਕਿ ਉਹਨਾਂ ਦੀਆਂ ਟਿਕਟਾਂ ਨਾ ਕੱਟੇ ਹਾਈ ਕਮਾਂਡ। ਪਰ ਮੁਹੰਮਦ ਸਦੀਕ ਦੀ ਟਿਕਟ ਕੱਟੀ ਗਈ ਹੈ। ਹੁਣ ਇਸ ਨੂੰ ਲੈ ਕੇ ਹੁਣ ਮੁਹੰਮਦ ਸਦੀਕ ਦਾ ਅਗਲਾ ਪਲਾਨ ਕੀ ਹੁੰਦਾ, ਕਿ ਪਾਰਟੀ ਨਾਲ ਚੱਲਣਗੇ ਜਾਂ ਫਿਰ ਉਹਨਾਂ ਵੱਲੋਂ ਨਾਰਾਜ਼ਗੀ ਕੀਤੀ ਜਾ ਰਹੀ ਹੈ, ਕਿਉਂਕਿ ਉਹ ਵੀ ਲਗਾਤਾਰ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਸਨ ਕਿਉਂਕਿ ਉਹ ਫਰੀਦਕੋਟ ਤੋਂ ਲੜਨਾ ਚਾਹੁੰਦੇ ਨੇ। ਕਿਉਂਕਿ ਇਹ ਚਰਚਾਵਾਂ ਜ਼ਰੂਰ ਸਨ ਕਿ ਫਰੀਦਕੋਟ ਤੋਂ ਜਿੱਥੇ ਕਲਾਕਾਰਾਂ ਦਾ ਮੁਕਾਬਲਾ ਹੋ ਰਿਹਾ, ਉੱਥੇ ਕਿਤੇ ਨਾ ਕਿਤੇ ਹਾਈ ਕਮਾਂਡ ਵੀ ਜਿਹੜੀ ਕਾਂਗਰਸ ਦੀ ਉਹ ਇੱਥੇ ਕਿਸੇ ਵੱਡੇ ਕਲਾਕਾਰ ਨੂੰ ਜਾਂ ਫਿਰ ਕਹਿ ਦਈਏ ਕਿਸੇ ਜਿਹੜੇ ਅਦਾਕਾਰ ਨੇ ਉਹਨਾਂ ਨੂੰ ਇੱਥੇ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ punjab congress ਦੀ ਹੁਣ ਤੀਜੀ ਲਿਸਟ ਕਦੋਂ ਆਉਂਦੀ ਹੈ ਤੇ ਉਹਦੇ ਵਿੱਚ ਕਿੰਨੇ ਉਮੀਦਵਾਰਾਂ ਦਾ ਐਲਾਨ ਹੁੰਦਾ ਹੈ, ਕਿ ਉਹਨਾਂ ਦੇ ਵਿੱਚ ਪੰਜਾਬ ਦੇ ਬਾਕੀ ਰਹਿੰਦੇ ਸਾਰੇ ਉਮੀਦਵਾਰਾਂ ਦਾ ਐਲਾਨ ਹੋ ਜਾਵੇਗਾ ਜਾਂ ਫਿਰ ਉਹਦੇ ਵਿੱਚ ਵੀ ਕੁਝ ਉਮੀਦਵਾਰਾਂ ਦਾ ਐਲਾਨ ਹੋਵੇਗਾ ਤੇ ਬਾਕੀਆਂ ਜਿਹੜੀਆਂ ਟਿਕਟਾਂ ਨੇ ਉਹਨਾਂ ਨੂੰ ਬਾਅਦ ਦੇ ਵਿੱਚ ਅਮਲੀ ਰੂਪ ਅਪਣਾਇਆ ਜਾਵੇਗਾ। ਪਰ ਫਿਲਹਾਲ ਜੋ ਕਾਂਗਰਸ ਦੇ ਵੱਲੋਂ ਜਿਹੜੀ ਟਿਕਟਾਂ ਦੀ ਜਿਹੜੀ ਵੰਡ ਨੂੰ ਲੈ ਕੇ ਭੰਬਲ ਭੂਸਾ ਲਗਾਤਾਰ ਜਾਰੀ ਹੈ। ਪਹਿਲਾਂ ਜੇਕਰ ਦੇਖਿਆ ਜਾਵੇ ਜਿਵੇਂ ਪਟਿਆਲਾ ਦੇ ਉੱਤੇ ਜੋ ਕੁਝ ਕਾਂਗਰਸ ਦਾ ਪੇਚ ਫਸਿਆ ਸੀ, ਉਸ ਨੂੰ ਲੈ ਕੇ ਵੀ ਹਲੇ ਜਿਹੜੇ ਵਿਵਾਦ ਨੇ ਉਹ ਜਾਰੀ ਨੇ। ਦੂਜੇ ਪਾਸੇ ਜਲੰਧਰ ਸੀਟ ਦੇ ਉੱਤੇ ਜੋ ਕੁਝ ਵਾਪਰਿਆ ਪਿਛਲੇ ਦਿਨਾਂ ਦੇ ਵਿੱਚ, ਕਾਂਗਰਸ ਨੂੰ ਵੱਡੇ ਝਟਕੇ ਲੱਗੇ ਨੇ। ਜਿਵੇਂ ਇੱਕ ਪਰਿਵਾਰ ਛੱਡ ਕੇ ਬੀਜੇਪੀ ਦੇ ਵਿੱਚ ਲੈ ਗਿਆ, ਦੂਜਾ ਪਰਿਵਾਰ ਛੱਡ ਕੇ akali dal ਦਾ ਉਮੀਦਵਾਰ ਬਣ ਗਿਆ। ਇਸ ਨੂੰ ਲੈ ਕੇ ਵੀ congress ਦੇ ਲਈ ਚੁਣੌਤੀਪੂਰਨ ਸਮਾਂ ਪੰਜਾਬ ਦੇ ਵਿੱਚ ਚੱਲ ਰਿਹਾ, ਕਿਉਂਕਿ ਜੇਕਰ ਟਿਕਟ ਨਹੀਂ ਮਿਲਦੀ ਤਾਂ ਨਾਰਾਜ਼ ਹੋਏ ਜਿਹੜੇ ਦਾਅਵੇਦਾਰ ਨੇ ਉਹ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਜਾਂਦੇ ਨੇ। ਹੁਣ ਅਨੰਦਪੁਰ ਤੋਂ ਕਿਹੜੇ ਉਮੀਦਵਾਰ ਦਾ ਦਾਅ ਲੱਗਦਾ ਜਾਂ ਫਿਰ ਜਿਹੜੀ ਬਾਕੀਆਂ ਸੀਟਾਂ ਨੇ ਉੱਥੋਂ ਕਿਹੜੇ ਉਮੀਦਵਾਰ ਦਾ ਦਾਅ ਲੱਗਦਾ, ਕਿਹੜੇ ਨੂੰ ਪਾਰਟੀ ਮੈਦਾਨ ਦੇ ਵਿੱਚ ਉਤਾਰਦੀ ਹੈ, ਕਿਉਂਕਿ ਇਸ ਵਾਰ ਪੰਜਾਬ ਦੀਆਂ ਲੋਕ ਸਭਾ ਚੋਣਾਂ ਬੜੀ ਰੋਚਕ ਹੋਣ ਜਾ ਰਹੀਆਂ ਨੇ। ਪਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਾਕੀ ਉਮੀਦਵਾਰਾਂ ਦੀ, ਕਿਉਂਕਿ ਜਿਹੜੇ ਉਮੀਦਵਾਰ ਨੇ ਪੰਜਾਬ ਦੇ ਵਿੱਚ ਜਿਵੇਂ ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਸੰਗਰੂਰ ਤੋਂ ਲੋਕ ਸਭਾ congress ਦਾ ਕੈਂਡੀਡੇਟ ਨੇ, ਅਤੇ ਇਸੇ ਤਰ੍ਹਾਂ ਹੀ ਪਟਿਆਲਾ ਤੋਂ ਜੇ ਲੋਕ ਸਭਾ ਪਟਿਆਲਾ ਹਲਕਾ ਉੱਥੋਂ congress ਦੇ ਉਮੀਦਵਾਰ ਨੇ ਡਾਕਟਰ ਧਰਮਵੀਰ ਗਾਂਧੀ। ਚਰਨਜੀਤ ਸਿੰਘ ਚੰਨੀ ਹੋਰਾਂ ਨੂੰ congress ਦੇ ਵੱਲੋਂ ਜਲੰਧਰ ਤੋਂ ਉਤਾਰਿਆ ਗਿਆ। ਇਸੇ ਤਰ੍ਹਾਂ ਹੀ ਅਮਰ ਸਿੰਘ ਹੋਰਾਂ ਨੂੰ congress ਦੇ ਵੱਲੋਂ ਫਤਿਹਗੜ੍ਹ ਸਾਹਿਬ ਦੀ ਉਸ ਪਵਿੱਤਰ ਧਰਤੀ ਤੋਂ ਉਤਾਰਿਆ ਗਿਆ। ਇਸੇ ਤਰ੍ਹਾਂ ਹੀ ਜਿਹੜੀਆਂ ਬਾਕੀਆਂ ਸੀਟਾਂ ਦੇ ਉੱਤੇ ਵੀ ਜਿਵੇਂ ਬਠਿੰਡਾ ਤੋਂ ਜੀਤ ਮਹਿੰਦਰ ਸਿੰਘ ਸਿੱਧੂ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਇਸੇ ਤਰ੍ਹਾਂ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਜਿਹੜੀ ਬਾਕੀਆਂ ਸੀਟਾਂ ਰਹਿੰਦੀਆਂ ਨੇ congress ਦੀਆਂ, ਉਹਨਾਂ ਦੇ ਉੱਤੇ ਉਹ ਕਿਹੜਾ ਉਮੀਦਵਾਰ ਆਪਣਾ ਐਲਾਨ ਕਰਦੀ ਹੈ, ਕਿ ਕਿਤੇ ਹੋਰ congress ਦੇ ਵਿੱਚੋਂ ਪਾਰਟੀ ਛੱਡ ਕੇ ਲੀਡਰ ਜੇਕਰ ਟਿਕਟ ਨਹੀਂ ਮਿਲਦੀ ਤਾਂ ਦੂਜੀ ਪਾਰਟੀ ਵੱਲ ਜਾਣਗੇ, ਤਾਂ ਕਿਹੋ ਜਿਹੇ ਸਮੀਕਰਨ ਰਹਿਣਗੇ congress ਦੇ ਲਈ, ਇਹ ਬੇਹੱਦ ਖਾਸ ਹੋਵੇਗਾ। ਪਰ partap bajwa ਹੋਰਾਂ ਦੇ ਵੱਲੋਂ ਪੰਜਾਬ ਦੀ ਜਿਹੜੀਆਂ ਸੀਟਾਂ ਦੇ ਉੱਤੇ ਬੜੀ ਅੱਖ ਰੱਖੀ ਜਾ ਰਹੀ ਹੈ ਕਿ ਦੂਜੇ ਪਾਸੇ ਜੇਕਰ ਇਸ ਵਾਰ 2000 ਜਿਹੜੀਆਂ 24 ਦੀਆਂ ਚੋਣਾਂ ਜੇਕਰ congress ਪੰਜਾਬ ਦੇ ਵਿੱਚ ਬਹੁਤੀ ਵਧੀਆ ਭੂਮਿਕਾ ਨਹੀਂ ਨਿਭਾਉਂਦੀ ਤਾਂ ਕੀ ਜਿਹੜੇ ਹੁਣ ਮੌਜੂਦਾ ਪੰਜਾਬ ਦੀ ਕਮਾਨ ਸਾਂਭ ਰਹੇ ਨੇ ਕਿ ਉਹਨਾਂ ਦੇ ਉੱਤੇ ਸਵਾਲੀਆ ਨਿਸ਼ਾਨ ਖੜ੍ਹੇ ਹੋਣਗੇ, ਜਿਵੇਂ 2022 ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਉੱਤੇ ਹੋਏ ਸੀ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਉੱਤੇ ਜੋ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਦੇ ਕਰਕੇ ਪਾਰਟੀ 78 ਤੋਂ 18 'ਤੇ ਆ ਗਈ ਸੀ, ਕਿਉਂਕਿ ਉਸ ਵਕਤ ਉਹਨਾਂ ਨੂੰ ਲੋਕਾਂ ਨੇ ਉਹਨਾਂ ਨੂੰ ਪਸੰਦ ਨਹੀਂ ਕੀਤਾ ਮੁੱਖ ਮੰਤਰੀ ਦੇ ਤੌਰ ਦੇ ਉੱਤੇ, ਭਾਵੇਂ ਉਹ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਹਨੇਰੀ ਸੀ ਜਿਸ ਨੇ ਵੱਡੇ ਵੱਡੇ ਜਿਹੜੇ ਦਿੱਗਜ ਸੀ ਉਹ ਹੂੰਝ ਕੇ ਗੇਰਤੇ, ਭਾਵੇਂ ਬਾਦਲ ਪਰਿਵਾਰ ਹੋਵੇ, ਕੈਪਟਨ ਪਰਿਵਾਰ ਹੋਵੇ, ਮਜੀਠੀਆ ਪਰਿਵਾਰ ਹੋਵੇ ਜਾਂ ਫਿਰ ਜਿਹੜੇ ਹੋਰ ਟਕਸਾਲੀ ਪਰਿਵਾਰ ਸੀ ਵੱਡੀਆਂ ਪਾਰਟੀਆਂ ਦੇ ਵਿੱਚ ਸਨ, ਉਹਨਾਂ ਦਾ ਸਾਰਿਆਂ ਦਾ ਜਿਹੜਾ ਕਹਿੰਦੇ ਸੂਪੜਾ ਸਾਫ਼ ਕਰ ਦਿੱਤਾ ਸੀ, ਜਿਸ ਨੂੰ ਲੈ ਕੇ ਵੱਡੇ ਤੋਂ ਵੱਡੇ ਜਿਹੜੇ ਦਿੱਗਜ ਸੀ, ਪ੍ਰਕਾਸ਼ ਸਿੰਘ ਬਾਦਲ ਵਰਗੇ 5 ਵਾਰ ਮੁੱਖ ਮੰਤਰੀ ਬਣਨ ਵਾਲੇ, ਕੈਪਟਨ ਅਮਰਿੰਦਰ ਸਿੰਘ ਵਰਗੇ 2 ਵਾਰ ਮੁੱਖ ਮੰਤਰੀ ਬਣਨ ਵਾਲੇ, ਪੰਜਾਬ ਦੇ ਲੋਕਾਂ ਨੇ ਸਾਰੇ ਹਰਾਤੇ ਸੀ। ਆਮ ਆਦਮੀ ਪਾਰਟੀ ਨੂੰ 92 ਉਮੀਦਵਾਰ ਜਿਤਾ ਕੇ ਇੱਕ ਵੱਡੀ ਇਤਿਹਾਸਿਕ ਜਿੱਤ ਦਿੱਤੀ ਸੀ। ਕਿ ਹੁਣ ਜੇਕਰ congress ਪੰਜਾਬ ਦੇ ਵਿੱਚ ਪ੍ਰਦਰਸ਼ਨ ਵਧੀਆ ਨਹੀਂ ਕਰਦੀ ਤਾਂ ਕੀ punjab congress ਦੇ ਵਿੱਚ ਜਿਹੜੀ ਹਾਈ ਕਮਾਂਡ ਦੇ ਵੱਲੋਂ ਜਿਹੜੀ ਲੀਡਰਸ਼ਿਪ ਹੈ ਕੀ ਬਦਲੀ ਜਾਵੇਗੀ? ਕਿ partap bajwa ਹੋਰਾਂ ਦੀ ਜੇਕਰ ਭੂਮਿਕਾ ਵਧੀਆ ਨਹੀਂ ਰਹਿੰਦੀ ਕਿ ਉਹਨਾਂ ਨੂੰ ਵੀ ਵਿਰੋਧੀ ਧਿਰ ਦੇ ਨੇਤਾ ਤੋਂ ਹਟਾਇਆ ਜਾਵੇਗਾ? ਕਿ ਜੇਕਰ raja warring ਹੋਰਾਂ ਦੀ ਵੀ ਭੂਮਿਕਾ ਵਧੀਆ ਨਹੀਂ ਰਹਿੰਦੀ ਤਾਂ ਕਿ ਉਹਨਾਂ ਦੀ ਵੀ ਜਿਹੜੀ ਪ੍ਰਧਾਨਗੀ ਹੈ ਉਹ ਖਤਰੇ 'ਚ ਹੈ। ਹੁਣ ਇਹ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਕਿਵੇਂ ਪੰਜਾਬ ਦੇ ਲੋਕ ਹੁਣ ਉਹਨਾਂ ਨੂੰ ਜਿਹੜੀ ਵੋਟ ਪਾਉਣਗੇ ਜਾਂ ਫਿਰ ਕੀ ਕੁਝ ਹਾਲਾਤ ਬਣੇ ਰਹਿਣਗੇ। ਸਭ ਦੀਆਂ ਨਜ਼ਰਾਂ ਇਹਨਾਂ ਵਿਸ਼ਿਆਂ ਦੇ ਉੱਤੇ ਟਿਕੀ ਹੋਈਆਂ ਨੇ। ਹੁਣ ਜਲਦ ਹੀ ਅੱਜ ਦੇਰ ਸ਼ਾਮ ਤੱਕ ਜਾਂ ਫਿਰ ਕੁਝ ਘੰਟਿਆਂ ਦੇ ਵਿੱਚ ਜਾਂ ਫਿਰ ਕਹਿ ਲਈਏ 1-2 ਦਿਨ ਦੇ ਵਿੱਚ ਹੀ ਜਿਹੜੀ ਤੀਜੀ ਲਿਸਟ ਹੈ congress ਦੀ ਉਹ ਆਉਣ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਉਹਦੇ ਵਿੱਚ ਕਿਹੜੇ-ਕਿਹੜੇ ਵੱਡੇ ਫੈਸਲੇ ਸਰਕਾਰ ਦੇ ਖਿਲਾਫ ਉਤਾਰਨ ਦੇ ਲਈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੇਤੂ ਰੱਥ ਨੂੰ ਰੋਕਣ ਦੇ ਲਈ congress ਪੈਂਤੜਾ ਅਪਣਾਉਂਦੀ ਹੈ। ਤੁਸੀਂ ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਹੋਰ ਵੀ ਇਲੈਕਸ਼ਨ ਦੇ ਨਾਲ ਸੰਬੰਧਿਤ ਅਪਡੇਟ ਦੱਸਦੇ ਰਹਾਂਗੇ।